ਐਨ ਆਸੀ ਖੋਲਣਾ ਸੀ ਇਹਨਾਂ ਨੇ ਜਾ ਕੇ ਉੱਥੇ ਬਹੁਤ ੱੱਕਾ ਕੀਤਾ ੱੱਕਾ ਕਰਕੇ ਬੈਰੀਕੇਡ ਹਟਾਤੇ ਜੇ ਉੱਥੇ ਕੋਈ ਮਿਸ ਅਪਨਿੰਗ ਹੋ ਜਾਂਦੀ ਕੌਣ ਜ਼ਿੰਮੇਵਾਰ ਸੀ ਔਰ ਕੱਲ ਜਦੋਂ ਫੇਸਬੁੱਕ ਤੇ ਦੇਖ ਲਿਆ ਸੋਸ਼ਲ ਮੀਡੀਆ ਤੇ ਦੇਖ ਲਿਆ ਵੀ ਪੁੰਡਾ ਉਗਾਟਨ ਹੋ ਰਿਹਾ ਹੈ ਕੱਲ ਨੂੰ ਲੱਡੂ ਲੈ ਕੇ ਆਗੇ ਮੈਨੂੰ ਸੁਣਨ ਚ ਇਹ ਵੀ ਆਏ ਸੀ ਕਰੇਨਾ ਵੀ ਲੈ ਕੇ ਆਏ ਨੇ ਪਰ ਮੈਂ ਇਹ ਕਹਿੰਨੀ ਆ ਵੀ ਇਹ ਗੁੰਡਾਗਰਦੀ ਤੁਸੀਂ ਬਹੁਤ ਚਲਾ ਲਈ ਤਾਂ ਹੀ ਰਾਜਪੂਰੇ ਨੇ ਤੁਹਾਨੂੰ ਤੀਜੇ ਨੰਬਰ ਤੇ ਲਿਆ ਕੇ ਛੁੱਟਿਆ ਹੁਣ ਤੁਸੀਂ ਗੁੰਡਾਗਰਦੀ ਛੱਡ ਦਿਓ ਜੇ ਤੁਹਾਨੂੰ ਖੁਸ਼ੀ ਸੀ ਅੱਜ ਆਉਂਦੇ ਮੈਂ ਕਹਿੰਨੀ ਆ 올 ਪਾਰਟੀਆਂ ਦਾ ਵੈਲਕਮ ਇਹ ਜਨਤਾ ਦਾ ਕੰਮ ਹੈ ਮੇਰਾ ਕੱਲੀ ਦਾ ਕੰਮ ਨਹੀਂ ਹੈ 올 ਪਾਰਟੀਆਂ ਦੇ ਲੀਡਰ ਆਉਂਦੇ ਇੱਥੇ ਆਪਾਂ ਮਿਲ ਕੇ ਲੋਕਾਂ ਨੂੰ ਲੱਡੂ ਬਣਾਉਂਦੇ ਖੁਸ਼ੀਆਂ ਬਣਾਉਂਦੇ ਪਰ ਜਿਹੜੀ ਗੁੰਡਾਗਰਦੀ ਤੇ ੱਤਕਾ ਛਾਈ ਉਹ ਮੈਂ ਰਾਜਪੁਰੇ ਚ ਕਦੇ ਬਰਦਾਸ਼ਤ ਨਹੀਂ ਕਰੂੰਗੀ ਮੈਂ ਇਹ ਕਹਿੰਨੀ ਆ ਰਾਜਪੁਰੇ ਨੇ ਇਹ 5 ਸਾਲ ਮੈਨੂੰ ਦਿੱਤੇ ਆ ਤੁਸੀਂ ਜਿਹੜੀ ਗੁੰਡਾਗਰਦੀ ਕਰਨੀ ਸੀ ਬਹੁਤ ਕਰ ਲਈ ਲੋਕਾਂ ਨੂੰ ਧਮਕਾਇਆ ਡਰਾਇਆ ਕੁੱਟਿਆ ਲੁੱਟਿਆ ਜੋ ਕਰਨਾ ਸੀ ਆਪਦਾ ਪੂਰਾ ਕਰ ਲਿਆ ਨਾ ਤਾਂ ਕੱਲ ਉਹ ਹਾਲ ਸੀ ਕਹਿੰਦੇ ਤੂੰ ਕੋਣ ਮੈਂ ਖਾਮਕਾ ਵੀ ਤੂੰ ਐਵੇਂ ਆਕੇ ਇੱਥੇ ਤੁਸੀਂ ਇੱਥੇ ਆਕੇ ਮਾਹੌਲ ਖਰਾਬ ਕਰ ਰਹੇ ਹੋ ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਬੜੀ ਅੱਛੀ ਤਰ੍ਹਾਂ ਉੱਥੇ ਸਾਰਾ ਕੰਮ ਸਾਰਾ ਸੋਟਿਆ ਇਹ ਮੈਟਰ ਨਹੀਂ ਤਾਂ ਇਹਨਾਂ ਦਾ ਪੂਰਾ ਕੱਲ ਇਹ ਸੀਗਾ ਕਿ ਅਸੀਂ ਗੁੰਡਾਗਰਦੀ ਕਰਨੀ ਹੈ ਗੁੰਡਾਗਰਦੀ ਰਾਜਪੁਰੇ ਚ ਨਹੀਂ ਬਰਦਾਸ਼ਤ ਕੋ ਕਾਟਨ ਕਰ ਰਹੇ ਹੋ ਕਾਫੀ ਸਮੇਂ ਤੋਂ ਜਿਹੜੀ ਸੀ ਸ਼ਹਿਰ ਵਾਸੀਆਂ ਦੀ ਮਾਨਸਿਕੀ ਕੀ ਕਹਣਾ ਮੈਡਮ ਦੇਖੋ ਇਹ ਪੁਲ ਨਾ ਚੱਲਣ ਕਰਕੇ ਸ਼ਹਿਰ ਵਾਸੀ ਬਹੁਤ ਸਫਰ ਕਰਦੇ ਸੀਗੇ ਤੇ ਮੈਂ ਇਹ ਕਹੂੰਗੀ ਅੱਜ ਉਹ ਦਿਹਾੜਾ ਆ ਗਿਆ ਜਿਹੜਾ ਇੱਥੋਂ ਦੀ ਮਾਰਕੀਟ 'ਚ ਔਰ ਆਸ-ਪਾਸ ਦੇ ਲੋਕਾਂ 'ਚ ਇੱਥੇ ਸਾਰੇ ਸਫਰ ਕਰਦੇ ਸੀ ਖੁਸ਼ੀ ਦਾ ਦਿਨ ਹੈ ਅੱਜ ਤੇ ਅੱਜ ਮੈਂ ਸਾਰਿਆਂ ਨੂੰ ਬਹੁਤ ਮੁਬਾਰਕਾਂ ਦਿੰਨੀ ਆ ਔਰ ਮੇਰੇ ਵੀਰਾਂ ਦਾ ਜਿਹੜੇ ਇੱਥੇ ਮਾਰਕੀਟ ਵਾਲੇ ਆ ਉਹਨਾਂ ਦਾ ਵੀ ਧੰਨਵਾਦ ਕਰਦੀ ਆ ਕਿ ਜਿਹੜਾ ਉਹਨਾਂ ਨੇ ਇੰਨਾ ਸਬਰ ਰੱਖਿਆ ਪਰ ਉਹਨਾਂ ਨੂੰ ਇੱਕ ਉਮੀਦ ਸੀ ਵੀ ਇਹ ਪੁਲ ਜ਼ਰੂਰ ਚੱਲੂਗਾ ਜਦੋਂ ਅਸੀਂ ਆਏ ਅਤੇ ਇਹ ਦੇਖਿਆ ਵੀ ਇਹ ਪੁਲ ਮਾਰਕੀਟ ਵਾਲੇ ਸਾਡੇ ਕੋਲ ਇਹ ਵੀ ਪੁਲ ਨਹੀਂ ਚੱਲ ਰਿਹਾ ਕਿਉਂ ਇਹਦਾ ਕੰਮ ਬੰਦ ਪਿਆ ਤਾਂ ਉੱਥੇ ਕੀ ਸਾਨੂੰ ਸਾਡੇ ਸਾਹਮਣੇ ਇਹ ਵੀ ਇੱਕ ਐਨਓਸੀ ਚਾਹੀਦੀ ਹੈ ਇੱਥੇ ਕੁਝ ਹਡਲਸ ਸੀਗੇ ਕੁਝ ਦਰਖਤ ਸੀਗੇ ਔਰ ਕੁਝ ਮੰਦਰ ਦਾ ਸੀਗਾ ਵਿੱਚ ਮੈਟਰ ਵੀ ਇਹ ਹਡਲ ਨੂੰ ਦੂਰ ਕਰਕੇ ਐਨਓਸੀ ਚਾਹੀਦੀ ਹੈ ਤਾਂ ਅਸੀਂ ਸਾਡੇ ਸਾਰੇ ਸਟਾਫ ਨੂੰ ਲੈ ਕੇ ਪੀਡਬਲਯੂਡੀ ਦੀ ਟੀਮ ਨੂੰ ਐਸਡੀਐਮ ਸਾਹਿਬ ਨੂੰ ਲੈ ਕੇ ਇਹ ਹਡਲਸ ਦੂਰ ਕੀਤੀਆਂ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਇਹ ਕੰਮ ਫਾਸਟ ਚੱਲਦਾ ਰਿਹਾ ਫੇਰ ਵੀ ਵਿੱਚ ਦੀ ਇਹ ਹੋ ਗਿਆ ਸੀ ਥੋੜੇ ਦਿਨ ਪਹਿਲਾਂ ਮਹੀਨਾ ਤੋਂ ਪਹਿਲਾਂ ਵੀ ਸ਼ਾਇਦ ਪੁਲ ਸ਼ੁਰੂ ਹੋ ਜੇ ਤਪਾਰੇ ਜਦੋਂ ਸਾਰੀ ਟੀਮ ਨੇ ਕਿਹਾ ਕਿ ਇਹਦਾ ਹਲੇ ਥੋੜਾ ਜਿਹਾ ਕੰਮ ਬਾਕੀ ਹੈ ਤਾਂ ਸਾਨੂੰ ਇਹ ਸੀ ਜਿੱਥੇ ਇੰਨਾ ਚਿਰ ਸਫਰ ਕੀਤਾ ਹੈ ਮਹੀਨਾ ਹੋਰ ਸੀ ਪਰ ਕੰਮ ਪ੍ਰੋਪਰ ਢੰਗ ਨਾਲ ਹੋਵੇ ਕੱਲ ਨੂੰ ਕਿਸੇ ਨੂੰ ਮੁਸ਼ਕਿਲ ਨਾ ਆਵੇ ਤਾਂ ਅੱਜ ਉਹ ਕੰਮ ਪੂਰਾ ਹੋ ਕੇ ਪੁਲ ਖੁੱਲ ਰਿਹਾ ਦੇਖੋ ਮੈਂ ਇਹ ਕਹਿਣਾ ਚਾਹੂੰਗੀ ਕਿ ਕੋਈ ਵੀ ਕੰਮ ਹੈ ਜੇ ਉਹਨਾਂ ਨੂੰ ਖੁਸ਼ੀ ਸੀ ਅੱਜ ਜਦੋਂ ਅਸੀਂ ਫੇਸਬੁੱਕ ਤੇ ਪਾ ਦਿੰਦੇ ਆ ਨਾ ਪਤਾ ਨਹੀਂ ਉਹਨਾਂ ਨੂੰ ਕੀ ਤਕਲੀਫ ਹੋ ਜਾਂਦੀ ਹੈ ਪਹਿਲਾਂ ਵੀ ਜਿਹੜਾ ਆਪਣਾ ਉੱਪਰ ਪੁਲ ਸੀਗਾ ਦੂਸਰਾ ਰਿਪੇਅਰ ਹੋਈ ਸੀ ਉਹਦੀ ਮੈਂ ਉਦੋਂ ਯੂਐਸਏ ਗਈ ਹੋਈ ਸੀ ਔਰ ਪੀਡਬਲਯੂਡੀ ਦੀ ਟੀਮ ਇਹ ਕਹਿ ਰਹੀ ਸੀ ਕਿ ਹਾਲੇ ਇਹ ਨਹੀਂ ਖੁੱਲ ਸਕਦਾ ਥੋੜਾ ਬਹੁਤਾ ਕੰਮ ਰਹਿੰਦਾ ਪਰ ਜਦੋਂ ਬਾਰਿਸ਼ ਹੋਈ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਦਿਨ ਰਾਤ ਕਰਕੇ ਇਹਨੂੰ ਪੂਰਾ ਕਰੋ ਬਾਰਿਸ਼ ਕਰਕੇ ਅੰਡਰਪਾਸ ਭਰ ਗਿਆ ਤਾਂ ਦਿੱਕਤ ਆ ਰਹੀ ਹੈ ਅਸੀਂ ਖੋਲਣਾ ਸੀ ਇਹਨਾਂ ਨੇ ਜਾ ਕੇ ਉੱਥੇ ਬਹੁਤ ੱੱਕਾ ਕੀਤਾ ਤੱਕਾ ਕਰਕੇ ਬੈਰੀਕੇਡ ਹਟਾਤੇ ਜੇ ਉੱਥੇ ਕੋਈ ਮਿਸ ਅਪਨਿੰਗ ਹੋ ਜਾਂਦੀ ਕੌਣ ਜ਼ਿੰਮੇਵਾਰ ਸੀ ਔਰ ਕੱਲ ਜਦੋਂ ਫੇਸਬੁੱਕ ਤੇ ਦੇਖ ਲਿਆ ਸੋਸ਼ਲ ਮੀਡੀਆ ਤੇ ਦੇਖ ਲਿਆ ਵੀ ਪੁਲ ਦਾ ਉਦਘਾਟਨ ਹੋ ਰਿਹਾ ਕੱਲ ਨੂੰ ਲੱਡੂ ਲੈ ਕੇ ਆਗੇ ਮੈਨੂੰ ਸੁਣਨ ਜੇ ਵੀ ਆਏ ਸੀ ਕ੍ਰੇਨਾਂ ਵੀ ਲੈ ਕੇ ਆਏ ਨੇ ਪਰ ਮੈਂ ਇਹ ਕਹਿੰਨੀ ਆ ਵੀ ਇਹ ਗੁੰਡਾਗਰਦੀ ਤੁਸੀਂ ਬਹੁਤ ਚਲਾ ਲਈ ਤਾਂ ਹੀ ਰਾਜਪੂਰੇ ਨੇ ਤੁਹਾਨੂੰ ਤੀਜੇ ਨੰਬਰ ਤੇ ਲਿਆ ਕੇ ਛੁੱਟਿਆ ਹੁਣ ਤੁਸੀਂ ਗੁੰਡਾਗਰਦੀ ਛੱਡ ਦਿਓ ਜੇ ਤੁਹਾਨੂੰ ਖੁਸ਼ੀ ਸੀ ਅੱਜ ਆਉਂਦੇ ਮੈਂ ਕਹਿੰਨੀ ਆ 올 ਪਾਰਟੀਆਂ ਦਾ ਵੈਲਕਮ ਹੈ ਇਹ ਜਨਤਾ ਦਾ ਕੰਮ ਹੈ ਮੇਰਾ ਇਕੱਲੇ ਦਾ ਕੰਮ ਨਹੀਂ ਹੈ ਆਲ ਪਾਰਟੀਆਂ ਦੇ ਲੀਡਰ ਆਉਂਦੇ ਇੱਥੇ ਆਪਾਂ ਮਿਲ ਕੇ ਲੋਕਾਂ ਨੂੰ ਲੱਡੂ ਬਣਾਉਂਦੇ ਖੁਸ਼ੀਆਂ ਬਣਾਉਂਦੇ ਪਰ ਜਿਹੜੀ ਗੁੰਡਾਗਰਦੀ ਤੇ ਧੱਕਾਸ਼ਾਈ ਉਹ ਮੈਂ ਰਾਜਪੁਰੇ 'ਚ ਕਦੇ ਬਰਦਾਸ਼ਤ ਨਹੀਂ ਕਰੂੰਗੀ ਮੈਂ ਇਹ ਕਹਿੰਨੀ ਆ ਰਾਜਪੁਰੇ ਨੇ ਇਹ 5 ਸਾਲ ਮੈਨੂੰ ਦਿੱਤੇ ਆ ਤੁਸੀਂ ਜਿਹੜੀ ਗੁੰਡਾਗਰਦੀ ਕਰਨੀ ਸੀ ਬਹੁਤ ਕਰ ਲਈ ਲੋਕਾਂ ਨੂੰ ਧਮਕਾਇਆ ਡਰਾਇਆ ਕੁੱਟਿਆ ਲੁੱਟਿਆ ਜੋ ਕਰਨਾ ਸੀ ਆਪਦਾ ਪੂਰਾ ਕਰ ਲਿਆ ਇਹਨਾਂ ਦਾ ਤਾਂ ਕੱਲ ਉਹ ਹਾਲ ਸੀ ਕਹਿੰਦੇ ਤੂੰ ਕੌਣ ਮੈਂ ਖਾਮਕਾ ਵੇ ਤੂੰ ਐਵੇਂ ਆ ਕੇ ਇੱਥੇ ਤੁਸੀਂ ਇੱਥੇ ਆ ਕੇ ਮਾਹੌਲ ਖਰਾਬ ਕਰ ਰਹੇ ਹੋ ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਬੜੀ ਅੱਛੀ ਤਰ੍ਹਾਂ ਉੱਥੇ ਸਾਰਾ ਕੰਮ ਸਾਰਾ ਸੁਲਟਿਆ ਇਹ ਮੈਟਰ ਨਹੀਂ ਤੇ ਇਹਨਾਂ ਦਾ ਪੂਰਾ ਕੱਲ ਇਹ ਸੀਗਾ ਕਿ ਅਸੀਂ ਗੁੰਡਾਗਰਦੀ ਕਰਨੀ ਹੈ ਗੁੰਡਾਗਰਦੀ ਰਾਜਪੁਰੇ ਚ ਨਹੀਂ ਬਰਦਾਸ਼ਤ ਹੋ ਮੈਡਮ ਜੀ ਕਿਸੇ ਇਲਾਕੇ ਦੇ ਵਿੱਚ ਪੁਰਾਣਾ ਬੱਸ ਸਟੈਂਡ ਵੀ ਹੈ ਉਹਦੇ ਬਾਰੇ ਵੀ ਸੋਚਿਆ ਵਿੱਚ ਬਿਲਕੁਲ ਜੀ ਪੁਰਾਣਾ ਬੱਸ ਸਟੈਂਡ ਵੀ ਚੱਲੂਗਾ ਸਾਰੀਆਂ ਰੌਣਕਾਂ ਇੱਥੇ ਵਾਪਸ ਆਣਗੀਆਂ ਮੈਂ ਇਹ ਕਹਿੰਨੀ ਆ ਵੀ ਕੱਲ ਮੈਂ ਸੁਣ ਰਹੀ ਸੀ ਮੈਂ ਜੀ ਅੰਨੇ ਪੈਸੇ ਲਿਆਇਆ ਉਹ ਲਿਆਂਦਾ ਅਸਾਨ ਨਹੀਂ ਸਾਨੂੰ ਚੁਣਿਆ ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਅੱਜ ਮੈਂ ਨਲਾਸ ਦਾ ਕਟ ਮਨਜ਼ੂਰ ਕਰਾਏ ਮੈਂ ਕੋਈ ਆਸਾਨ ਨਹੀਂ ਕੀਤਾ ਪਬਲਿਕ ਨੇ ਮੇਰੇ ਤੇ ਉਮੀਦ ਕਰਕੇ ਕੰਮ ਕਰਵਾਇਆ ਵੀ ਇਹ ਕੰਮ ਹੋਣਾ ਚਾਹੀਦਾ ਤਾਂ ਅਸੀਂ ਉਹ ਕੰਮ ਕਰਵਾਇਆ ਜੇ ਤੁਸੀਂ ਇੱਕ ਕੰਮ ਕਰਕੇ ਆਸਾਨ ਕਰੀ ਜਾਓਗੇ ਲੋਕਾਂ ਤੇ ਤਾਂ ਮੈਂ ਇਹ ਕਹੂੰਗੀ ਵੀ ਫਿਟੇ ਲਾਂਦਾ ਤੁਹਾਡੇ ਇਹੋ ਜਿਹੇ ਲੋਕਾਂ ਤੇ ਜਿਹੜੇ ਕੰਮ ਕਰ ਕਰ ਤੁਸੀਂ ਆਸਾਨ ਕਰਦੇ ਹੋ ਜਿਵੇਂ ਤੁਸੀਂ ਆ ਇਦਾਂ ਵੱਡਾ ਲੋਕਾਂ ਤੋਹਫਾ ਦਿੱਤਾ ਜੀ ਰਾਜਪੁਰੇ ਨੂੰ ਕੋਈ ਹੋਰ ਵੱਡਾ ਤੋਹਫਾ ਮਿਲਣ ਦੀ ਆਸ ਹੈ ਜੀ ਕੋਈ ਬਿਲਕੁਲ ਜੀ ਧਮੋਲੀ ਫਟਕਾ ਕੋਲੇ ਅੰਡਰਪਾਸ ਵੀ ਮਨਜ਼ੂਰ ਹੋ ਚੁੱਕਿਆ ਉਹਦਾ ਟੈਂਡਰ ਲੱਗ ਰਿਹਾ ਉਹ ਵੀ ਜਲਦੀ ਸ਼ੁਰੂ ਹੋ ਜਾਊ ਦੇਖੋ ਜਿਦੋਂ ਅਸੀਂ ਰਾਜਪੁਰੇ ਚਾਏ ਸਾਨੂੰ ਸਭ ਤੋਂ ਪਹਿਲਾਂ ਲੋਕਾਂ ਨੇ ਕਿਹਾ ਜੀ ਬੱਸ ਸਟੈਂਡ ਜ਼ਰੂਰੀ ਹੈ ਇਹਨਾਂ ਨੇ ਤਾਂ ਬੱਸ ਸਟੈਂਡ ਖੰਡਰ ਬਣਾ ਰੱਖਿਆ ਸੀ ਇਹਨਾਂ ਨੂੰ ਏਸੀਬੀ ਉਹ ਜਗਾ ਅਸੀਂ ਵੇਚ ਦਾਂਗੇ ਇਹਨੂੰ ਅਨਸੇਫ ਡਿਕਲੇਅਰ ਕਰਵਾ ਕੇ ਵੇਚ ਦਾਂਗੇ ਪਰ ਉਹ ਬੱਸ ਸਟੈਂਡ ਅੱਜ ਪੂਰੇ ਰਾਜਪੁਰਾ ਦੀ ਕਿਰਪਾ ਨਾਲ ਰਾਜਪੁਰਾ ਦੇ ਲੋਕਾਂ ਦੀ ਮਿਹਨਤ ਨਾਲ ਬੱਸ ਸਟੈਂਡ ਚੱਲ ਰਿਹਾ ਹੈ ਉਸ ਤੋਂ ਬਾਅਦ ਸੰਦੀਪ ਜੀ ਕਈ ਵਾਰ ਕਰਦੇ ਇਹਨਾਂ ਨੇ ਕੀਤਾ ਸੀ ਕਵਰੇਜ ਵੀ ਜਿਹੜੀਆਂ ਆ ਹਸਪੀਟਲ ਤੇ ਐਸਡੀਐਮ ਆਫਿਸ ਦੀ ਪਰਚੀ ਸੀ ਉਹਦੇ ਨਾਲ ਲੋਕ ਬੜੇ ਪਰੇਸ਼ਾਨ ਸੀ ਅਸੀਂ ਉਹ ਪਰਚੀ ਬੰਦ ਕਰਾਈ ਪੂਰੇ ਪੰਜਾਬ 'ਚ ਕੱਲਾ ਰਾਜਪੁਰਾ ਹਲਕਾ ਹੈ ਜਿੱਥੇ ਪਰਚੀ ਨਹੀਂ ਲੱਗਦੀ ਪੂਰੇ ਪੰਜਾਬ 'ਚ ਪਰਚੀ ਲੱਗ ਰਹੀ ਹੈ ਪਰ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਉਸ ਤੋਂ ਇਲਾਵਾ ਹੁਣ ਪਾਣੀ ਦਾ ਪ੍ਰੋਜੈਕਟ ਸ਼ੁਰੂ ਹੋ ਰਿਹਾ ਜਿਹੜਾ ਪੁਰਾਣੇ ਰਾਜਪੁਰੇ ਦਾ ਇੱਥੇ ਫੁਵਾੜਾ ਚੌਂਕ ਤੋਂ ਲੈ ਕੇ ਗगन ਚੌਂਕ ਤੱਕ ਸਾਰੇ ਪਾਣੀ ਦੀ ਪਾਈਪ ਚੇਂਜ ਹੋ ਜੂ ਉਹ ਕਲੋਨੀਆਂ ਜਿੰਨਾਂ 'ਚ ਕਦੇ ਇੱਟ ਨਹੀਂ ਲੱਗੀ ਸੀ ਅੱਜ ਉਹ ਕਲੋਨੀਆਂ ਤੁਸੀਂ ਜਾ ਕੇ ਦੇਖੋ ਉਹ ਸੜਕਾਂ ਕਿੰਨੀਆਂ ਸੋਹਣੀਆਂ ਬਣ ਗਈਆਂ ਨੇ ਈਐਸਆਈ ਹਸਪੀਟਲ ਦਾ ਕੰਮ ਸ਼ੁਰੂ ਹੋ ਰਿਹਾ ਹੈ ਮਤਲਬ ਅਸੀਂ ਉਹ ਜੇ ਕੰਮ ਕਰ ਰਹੇ ਹਾਂ ਜਿਹਦੇ ਨਾਲ ਜਨਤਾ ਨੂੰ ਫਾਇਦਾ ਹੋਵੇ ਕੱਲਾ ਇਹ ਨਹੀਂ ਵੀ ਚਾਰ ਸੜਕਾਂ ਬਣਾ ਕੇ ਅਸੀਂ ਕਹੀਏ ਜੀ ਇਸਦਾ 1000 ਕਰੋੜ ਰੁਪਇਆ ਲਾਤਾ ਜਿਹੜਾ ਲੋਕਾਂ ਨੂੰ ਜੇ ਕੋਈ ਪੈਸਾ ਲੱਗਿਆ ਤਾਂ ਲੋਕਾਂ ਦਾ ਪੈਸਾ ਲੋਕਾਂ ਨੂੰ ਦਿਖੇ ਮੈਂ ਕਹਿੰਦੀ ਸਾਨੂੰ ਤਾਂ ਰਾਜਪੁਰੇ ਨੂੰ ਰਾਜਪੁਰੇ ਚੋਂ ਬਾਹਰ ਪੈਸਾ ਲਿਆਂਦੀ ਲੋੜ ਹੀ ਨਹੀਂ ਪਈ ਰਾਜਪੁਰਾ ਮਿਊਂਸੀਪੈਲਿਟੀ ਜੀ ਇੰਨਾ ਪੈਸਾ ਹੈ ਜਿੰਨੀ ਰਾਜਪੁਰੇ ਚ ਡਵੈਲਪਮੈਂਟ ਹੋ ਰਹੀ ਹੈ ਰਾਜਪੁਰੇ ਦੀ ਮਿਊਂਸੀਪੈਲਿਟੀ ਦੇ ਪੈਸੇ ਨਾਲ ਹੋ ਰਹੀ ਹੈ ਪਹਿਲਾਂ ਉਹ ਪੈਸਾ ਕਿੱਥੇ ਜਾਂਦਾ ਸੀਗਾ ਕਿਹਦੇ ਜੇਬਾਂ ਚ ਪੈਂਦਾ ਸੀ ਉਹ ਪੈਸਾ ਪਹਿਲਾਂ ਵੀ ਉਹੀ ਪੈਸਾ ਸੀ ਪਹਿਲਾਂ ਵੀ ਉਹੀ ਰਾਜਪੁਰਾ ਸੀ ਪਹਿਲਾਂ ਵੀ ਉਹੀ ਮਿਊਨਿਸਪੈਲਟੀ ਸੀ ਪਹਿਲਾਂ ਵੀ ਪ੍ਰਧਾਨ ਉਹਨਾਂ ਦਾ ਸੀ ਅੱਜ ਵੀ ਪ੍ਰਧਾਨ ਉਹਨਾਂ ਦੇ ਪਰ ਉਹ ਪੈਸਾ ਅੱਜ ਕਿਵੇਂ ਨਿਕਲ ਰਿਹਾ ਪਹਿਲਾਂ ਕਿਉਂ ਨਹੀਂ ਨਿਕਲਿਆ ਕੰਮ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ ਅਸੀਂ ਇੱਕੋ ਹੀ ਗੱਲ ਕਹਿ ਰਹੇ ਹਾਂ ਅਸੀਂ ਕੰਮ ਕਰਨ ਆਏ ਹਾਂ ਅਸੀਂ ਕੰਮ ਕਰਨੇ ਆ ਲੋਕਾਂ ਨੇ ਸਾਡੇ ਤੇ ਆਮ ਆਦੀ ਪਾਰਟੀ ਤੇ ਵਿਸ਼ਵਾਸ ਕਰਕੇ ਸਾਨੂੰ ਕੰਮ ਦੀ ਜ਼ਿੰਮੇਵਾਰੀ ਦਿੱਤੀ ਹੈ ਅਸੀਂ ਉਹ ਕਰ ਰਹੇ ਹਾਂ ਲੋਕਾਂ ਦੇ ਕੋਈ ਆਸਾਨ ਨਹੀਂ ਕਰ ਰਹੇ ਕਾਫੀ ਦੂਰ ਦਾ ਹੋਰ ਵੱਡਾ ਪ੍ਰੋਜੈਕਟ ਹੈ ਜੀ ਰਾਜਪੀ ਤੋਂ ਚੰਡੀਗੜ੍ਹ ਵਾਇਰ ਰੇਲ ਜੋੜਿਆ ਜਾਊਗਾ ਜੀ ਉਹ ਵੀ ਕੋਸ਼ਿਸ਼ ਉਹ ਵੀ ਲੱਗੇ ਹੋਏ ਆ ਜੀ ਅਸੀਂ ਜਿਹੜਾ ਮੈਂ ਉਸ ਦਿਨ ਵਿਧਾਨ ਸਭਾ ਚ ਕੁਐਸਚਨ ਚੁੱਕਿਆ ਸੀ ਜਿਹੜੀ ਮੇਨ ਲਾਈਨ ਆ ਰਹੀ ਹੈ ਮੇਨ ਰੋਡ ਆ ਰਹੀ ਹੈ ਹਾਈਵੇ ਉਹਨੂੰ ਨਲਾਸ ਮੰਦਰ ਨਾਲ ਕਿਵੇਂ ਵੀ ਜੋੜਿਆ ਜਾਵੇ ਕਿਉਂਕਿ ਨਲਾਸ ਮੰਦਰ ਜਿਹੜੀ ਮਾਨਕਪੁਰ ਵੱਲੋਂ ਨਿਕਲ ਕੇ ਆ ਰਹੀ ਹੈ ਕਿਉਂਕਿ ਨਲਾਸ ਮੰਦਰ ਸਾਡਾ ਇਤਿਹਾਸਿਕ ਮੰਦਰ ਹੈ ਮੇਰੀ ਦਿਲੀ ਇੱਛਾ ਹੈ ਵੀ ਉਸ ਨੂੰ ਹਾਈਵੇ ਤੇ ਲਿਆਂਦਾ ਜਾਵੇ ਹਾਈਵੇ ਨਾਲ ਜੋੜਿਆ ਜਾਵੇ ਕਿਉਂਕਿ भोले बाबा ਨੇ ਕਰਨਾ ਹੈ ਜਿਹੜਾ ਇਹ ਪੁਲਾ ਜਿਹੜਾ ਉੱਥੇ ਕਟ ਮਨਜ਼ੂਰ ਕਰਾਇਆ ਉਹ ਵੀ ਮੈਂ ਕੁਝ ਨਹੀਂ ਆ ਬੋਲੇ ਬਾਬਾ ਦੀ ਕਿਰਪਾ ਨਾਲ ਹੋਇਆ ਹੈ ਤਾਂ ਮੇਰੇ ਮਨ ਦੀ ਤਮੰਨਾ ਇਹ ਆ ਤਾਂ ਮੈਨੂੰ ਪੂਰੀ ਉਮੀਦ ਆ ਬੋਲੇ ਬਾਬਾ ਉਹ ਵੀ ਪੂਰੀ ਕਰ ਲਿਓ ਬੀਬੀ ਐਮਬੀ ਦੇ ਮੁੱਦੇ ਦੇ ਉੱਪਰ ਲਗਾਤਾਰ ਸਿਆਸਤ ਗਰਮਾਈ ਹੋਈ ਹੈ ਤੇ ਉਹਦਾ ਅਸਰ ਰਾਜਪੁਰਜ ਪੈ ਰਿਹਾ ਦੋ ਟਾਈਮ ਦੀ ਸਪਲਾਈ ਸੀਗੀ ਉਹ ਇੱਕ ਟਾਈਮ ਕਰ ਦਿੱਤੀ ਗਈ ਹੈ ਜੋ ਗੰਡਿਆ ਖੇੜੀ ਨਹਿਰ ਉਹਦਾ ਪੱਧਰ ਵੀ ਜਿਹੜਾ ਨੀਚੇ-ਨੀਚੇ ਉਹਦਾ ਵੀ ਕਰਦੇ ਆ 7 ਤਰੀਕ ਨੂੰ ਸੋਮਵਾਰ ਨੂੰ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੈ ਉਸ ਦਿਨ ਅਸੀਂ ਸਾਰਾ ਇਹਦਾ ਵੀ ਕਰ ਰਹੇ ਆ ਕਿਉਂਕਿ ਪੰਜਾਬ ਦਾ ਪਾਣੀ ਤਾਂ ਪਹਿਲਾਂ ਹੀ ਘਟ ਹੈ ਔਰ ਪੰਜਾਬ ਦੇ ਪਾਣੀ ਨੂੰ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ ਜਿੰਨਾ ਜੇ ਸਾਡੇ ਕੋਲੇ ਫਾਲਤੂ ਹੈ ਲੈ ਸਕਦੇ ਨੇ ਪਰ ਅਸੀਂ ਪੰਜਾਬ ਦੇ ਪਾਣੀ ਕਈ ਰਾਜਪੁਰਾ ਦੀ ਰਾਜਪੁਰਾ ਚ ਕਈ ਟਿਊਬਵੈਲ ਲੱਗ ਰਹੇ ਨੇ ਹੁਣ ਜਲਦੀ ਤਾਂ ਕਿ ਹੁਣ ਗਰਮੀ ਚ ਰਾਜਪੁਰਾ ਦੇ ਲੋਕਾਂ ਨੂੰ ਪਾਣੀ ਦੀ ਦਿੱਕਤ ਮੈਡਮ ਬੀ ਜੀ ਪੀ ਦੇ ਨਾ ਕਿ ਕਿਦਾ ਦੇਖਦੇ ਤੁਸੀਂ ਬੀ ਜੀ ਐਮ ਪੀ ਦੇ ਮੁੱਦੇ ਤੇ ਬਹੁਤ ਵੱਡੇ ਚਾਰ ਸਾਲ ਬੜਾ ਸਟੱਪ ਹੋ ਗਿਆ ਜੀ ਕੋਈ ਇਹਨਾਂ ਵਾਸਤੇ ਸਪੈਸ਼ਲ ਕੋਈ ਤੁਸੀਂ ਯੋਜਨਾ ਲੈਣ ਦੇ ਅੱਜ ਦੇਖੋ ਅੱਜ ਪੂਲ ਚੱਲ ਗਿਆ ਫਿਰ ਉਦੋਂ ਬਾਅਦ ਬੱਸ ਸਟੈਂਡ ਵੀ ਚਲਾਵਾਂਗੇ ਤੇ ਹੋਰ ਵੀ ਲੋਕਾਂ ਨਾਲ ਫਿਰ ਅਸੀਂ ਮਿਲਾਂਗੇ ਇੱਥੋਂ ਦੇ ਮਹਿੰਦਰਗੰਜ ਮਾਰਕੀਟ ਦੇ ਵੀ ਉਹਨਾਂ ਨੂੰ ਕੀ ਕੀ ਸਹੂਲਤਾਂ ਚਾਹੀਦੀਆਂ ਹਰ ਸਹੂਲਤ ਦਿੱਤੀ ਜਾਊਗੀ ਔਰ ਮੈਂ ਕਹੂੰਗੀ ਇਹਨਾਂ ਨੂੰ ਸਪੈਸ਼ਲ ਸਹੂਲਤਾਂ ਦਿੱਤੀਆਂ ਜਾਣਗੀਆਂ ਇਹਨਾਂ ਤੋਂ ਪੁੱਛ ਕੇ ਕਿਉਂਕਿ ਇਹਨਾਂ ਨੇ ਬਹੁਤ ਸੰਤਾਪ ਚੱਲੇ ਚਾਰ ਸਾਲ ਹੋ ਗਏ ਇੱਥੇ ਜਈ ਦੁਕਾਨਦਾਰ ਬੰਦ